Bank of India, Central Bank of India, State Bank ATM, Axis Bank ATM ਅਤੇ ਸਟੇਟ ਬੈਂਕ ਆਫ ਪਟਿਆਲਾ ਦੇ ਏ.ਟੀ.ਐਮ ਜ਼ੀਰਾ ਸ਼ਹਿਰ 'ਚ ਮੌਜੂਦ ਨੇ, ਪਰ ਇਹ ਸਾਰੇ ਹੀ ਪਿਛਲੇ ਕਈ ਦਿਨਾਂ ਤੋਂ ਬੰਦ ਨੇ, ਜਿਸ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਬੈਂਕਾਂ 'ਚ ਘੰਟਿਆਂ ਬੱਧੀ ਲਾਈਨਾਂ 'ਚ ਲੱਗਣ ਤੋਂ ਬਾਅਦ ਪੈਸੇ ਕਢਵਾਏ ਜਾਂਦੇ ਨੇ ਤੇ ਏ.ਟੀ.ਐਮ ਹਮੇਸ਼ਾ ਖਾਲੀ ਹੀ ਮਿਲਦੇ ਨੇ।
ਸੁਬਾਹ ਆਉਣਾ ਪੈਂਦਾ ਜੀ ਸਵੇਰੇ 4 ਵਜੇ ਉੱਠ ਕੇ, ਤੇ ਜੇ ਤਾਂ ਮਿਲ ਗਏ, ਉਹ ਵੀ ਇਸ ਵੇਲੇ ਮਿਲਣੇ ਨੇ, ਉਹ 4000 ਰੁਪਏ ਦਿੰਦੇ ਨੇ। ਤੇ ਏਟੀਐਮ ਤਾਂ ਬੰਦ ਪਏ ਨੂੰ ਬਹੁਤ ਦਿਨ ਹੋ ਚੱਲੇ ਇਹਨੂੰ, ਘੱਟੋ ਘੱਟ ਹੀ ਮੇਰੇ ਖਿਆਲ 12-14 ਦਿਨ ਹੋ ਗਏ ਏਟੀਐਮ ਬੰਦ, ਏਟੀਐਮ ਪੈਸੇ ਨਿਕਲਦੇ ਨਹੀਂ ਪਏ ਜੀ।
ਇਸ ਬਾਰੇ ਬੈਂਕ ਅਧਿਕਾਰੀਆਂ ਦਾ ਕਹਿਣਾ ਹੈ ਕਿ ਛੇਤੀ ਹੀ ਏ.ਟੀ.ਐਮ 'ਚ ਮਸ਼ੀਨ ਉਪਲਬਧ ਕਰਵਾ ਦਿੱਤੀ ਜਾਵੇਗੀ।
ਬਟ ਮਸ਼ੀਨ 'ਚ ਪ੍ਰੋਬਲਮ ਹੋਣ ਕਰਕੇ ਇਹ ਪ੍ਰੋਬਲਮ ਆ ਰਹੀ ਸੀ, ਜਿਹੜੀ ਹੁਣ ਰਿਜ਼ੋਲਵ ਕਰ ਲਈ ਗਈ ਹੈ। ਆਊਟਸੋਰਸ ਹੋਣ ਕਰਕੇ ਸਾਡਾ ਜ਼ਿਆਦਾ ਕੰਟਰੋਲ ਨਹੀਂ ਰਹਿੰਦਾ, ਪਰ ਸ਼ਾਰਟਲੀ ਹੀ 2 ਜਾਂ 3 ਦਿਨਾਂ ਦੇ ਵਿੱਚ ਅਸੀਂ ਇਹਨੂੰ ਰਨਿੰਗ ਦੇ ਵਿੱਚ ਕਰ ਰਹੇ ਹਾਂ।
ਨੋਟਬੰਦੀ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਲੋੜ ਹੈ ਕਿ ਹੁਣ ਬੈਂਕ ਅਧਿਕਾਰੀ ਲੋਕਾਂ ਨੂੰ ਪੂਰਾ ਸਹਿਯੋਗ ਦੇਣ ਅਤੇ ਏ.ਟੀ.ਐਮ 'ਚ ਹਮੇਸ਼ਾ ਕੈਸ਼ ਉਪਲਬਧ ਰੱਖਣ, ਤਾਂ ਜੋ ਆਮ ਜਨਤਾ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ। ਜ਼ੀਰਾ ਤੋਂ ਸਤੀਸ਼ ਵਿਜ, Jagbani ਟੀਵੀ।